ਲਹਿਰਾ ਗਾਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਮੱਝਾਂ ਚੋਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਨੂੰ ਕਾਬੂ ਕੀਤਾ ਗਿਆ। ਲਹਿਰਾ ਪੁਲਿਸ ਨੇ ਚਾਰ ਵਿਅਕਤੀਆਂ ਸਮੇਤ ਇੱਕ ਗੱਡੀ ਨੂੰ ਵੀ ਕਾਬੂ ਕੀਤਾ। ਚਾਰੇ ਵਿਅਕਤੀ ਯੂਪੀ ਦੇ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੇ ਚੋਰੀ ਦੇ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਚੋਰ ਪੰਜਾਬ ਦੇ ਵਿੱਚ ਆ ਕੇ ਮੱਝਾਂ ਚੋਰੀ ਕਰਕੇ ਯੂਪੀ ਦੇ ਵਿੱਚ ਵੇਚਦੇ ਸੀ।
Shri Sartaj Singh Chahal IPS SSP Sangrur ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਅਤੇ ਇਹ ਚਾਰੋਂ ਦੋਸ਼ੀ ਪਿੰਡ ਬਗਰਾ ਜੋ ਯੂਪੀ 'ਚ ਪੈਂਦਾ ਹੈ, ਇਤਾਵੀ ਥਾਣੇ 'ਚ, ਉੱਥੋਂ ਦੇ ਰਹਿਣ ਵਾਲੇ ਨੇ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ ਦੀ, ਜੋ ਇਸ ਗੱਡੀ ਰਾਹੀਂ ਹੀ ਇਹ ਯੂਪੀ ਦੇ ਵਿੱਚ ਲਿਜਾ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਪਸ਼ੂ ਵੇਚ ਦਿੰਦੇ ਨੇ। ਗੱਡੀ ਸਮੇਤ ਇਹਨਾਂ ਨੂੰ ਕਾਬੂ ਕੀਤਾ ਅਤੇ ਗੱਡੀ ਦੇ ਵਿੱਚੋਂ ਸਾਨੂੰ ਮੂਰੀਆਂ ਵਗੈਰਾ ਅਤੇ ਪੇਚਕਸ ਵਗੈਰਾ ਜੋ ਵਾਰਦਾਤ ਵਿੱਚ ਇਹ ਵਰਤੋਂ ਕਰਦੇ ਨੇ ਕਿ ਉਹ ਸਮਾਨ ਵੀ ਸਾਰਾ ਮਿਲ ਚੁੱਕਿਆ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ 'ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਅਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ ਅਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਕਾਫੀ ਕੁਛ ਇਹਨਾਂ ਤੋਂ ਮਿਲਣ ਦੀ ਸੰਭਾਵਨਾ ਹੈ। ਇੱਕ ਵਿਅਕਤੀ ਦੇ ਖਿਲਾਫ 7 ਮੁਕੱਦਮੇ ਪਹਿਲਾਂ ਹੀ ਦਰਜ ਹਨ ਅਤੇ ਹਰ ਚੀਜ਼ ਨੂੰ ਅਸੀਂ ਪੂਰੀ ਬਰੀਕੀ ਨਾਲ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।
ਖੈਰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਵੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।